ਸੋ ਪੰਜਾਬੀਓ, ਤਿਆਰ ਹੋ ਜਾਓ ਫਿਰ। ਤਰੀਕ 17 ਉਸ ਜੁਝਾਰੂ ਨੌਜਵਾਨ ਦੇ ਲਈ ਆਪਾਂ ਅੰਬਾਲੇ ਜਾਣਾ। ਮਸਤੂਆਣਾ ਸਾਹਿਬ ਤੋਂ ਤੁਰਨਾ ਹੈ। ਸਵੇਰੇ 17 ਤਰੀਕ ਨੂੰ 9 ਵਜੇ ਮਸਤੂਆਣਾ ਸਾਹਿਬ ਇਕੱਠੇ ਹੋਣਾ। ਜਿਹੜੇ ਮੇਰੇ ਸੱਜਣ ਭਰਾ ਜਾਣਾ ਚਾਹੁੰਦੇ ਆ, ਜਾਣਾ ਚਾਹੁੰਦੇ ਨਹੀਂ, ਜਾਣਾ ਚਾਹੀਦਾ। 9 ਵਜੇ ਮਸਤੂਆਣਾ ਸਾਹਿਬ ਜ਼ਰੂਰ ਇਕੱਠੇ ਹੋਈਏ ਆਪਾਂ ਤੇ ਉੱਥੋਂ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਅੱਗੇ ਅੰਬਾਲੇ ਜਿਹੜੇ 17 ਤੇ 18 2 ਦਿਨਾਂ ਦਾ ਧਰਨਾ ਜਿਹੜਾ ਅੰਬਾਲੇ 'ਚ ਰੱਖਿਆ ਗਿਆ ਕਿਸਾਨ ਜਥੇਬੰਦੀਆਂ ਵੱਲੋਂ। ਸੋ ਮੈਂ ਸਮੁੱਚੇ ਪੰਜਾਬੀਆਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਆਪਾਂ ਇਸ 17 ਵਾਲੇ ਇਕੱਠ ਦਾ, 18 ਵਾਲੇ ਇਕੱਠ ਦਾ ਹਿੱਸਾ ਬਣੀਏ, ਕਿਉਂਕਿ ਲਗਾਤਾਰ 2 ਮਹੀਨਿਆਂ ਤੋਂ ਨਵਦੀਪ ਸਿੰਘ ਜਲਬੇੜਾ ਜੇਲ੍ਹ 'ਚ ਬੰਦ ਹੈ। ਅੰਨ੍ਹਾ ਤਸ਼ੱਦਦ ਉਹਦੇ ਢਾਇਆ ਗਿਆ, ਚੱਡੇ ਉਹਦੇ ਪਾੜੇ ਗਏ ਆ, ਬਰਫਾਂ ਤੇ ਉਹ ਲਟਾਇਆ ਗਿਆ, ਖੜ੍ਹਾ ਉਹਨੂੰ ਰੱਖਿਆ ਗਿਆ। ਕਈ ਕਈ ਰਾਤਾਂ ਤਾਹਾਂ ਬੰਨ੍ਹ ਕੇ ਹੱਥ ਦੋਨੇ ਐ ਤਾਹਾਂ ਬੰਨ੍ਹ ਕੇ ਨਾ ਪੱਖੇ ਨਾਲ ਸੌਣ ਨਹੀਂ ਦਿੰਦੇ। ਕਈ ਕਈ ਐ ਲਾ ਦਿੰਦੇ ਚੇਪੀ, ਐ ਅੱਖਾਂ ਥੱਲੇ ਕਰਕੇ ਐ ਚੇਪੀ ਔਰ ਉਹ ਤਾਹਾਂ ਐ ਲਾ ਦਿੰਦੇ ਆ ਵੀ ਅੱਖ ਵੀ ਨਾ ਮਿਚੇ। ਗੁਪਤ ਮਤਲਬ ਕਿ ਉਹਦੇ ਜਿਹੜੇ ਅੰਗ ਨੇ ਉਹਨਾਂ ਤੇ ਕੋਈ ਰਬੜ ਵਗੈਰਾ ਚੜ੍ਹਾ ਕੇ ਪਿਸ਼ਾਬ ਦਾ ਬੰਦੇ ਨੂੰ ਜ਼ੋਰ ਪੈਂਦਾ ਤਾਂ ਅੰਦਰੋਂ ਬਲੈਡਰ ਪਾਟਣ ਵਾਲਾ ਹੋ ਜਾਂਦਾ। ਤਸ਼ੱਦਦ ਬਹੁਤ ਤਰ੍ਹਾਂ ਦੇ ਹੁੰਦੇ ਆ, ਜਿਹਨੂੰ ਕਹਿੰਦੇ ਆ ਥਰਡ ਡਿਗਰੀ ਟੌਰਚਰ ਕਹਿੰਦੇ ਆ। ਸੋ ਉਸ ਨੌਜਵਾਨ ਤੇ ਸਾਰੇ ਜਿਹੜੇ ਤਸ਼ੱਦਦ ਜ਼ੁਲਮ ਉਹ ਢਾਏ ਆ ਹਰਿਆਣੇ ਦੀ ਸਰਕਾਰ ਨੇ ਤੇ ਨਾਲ ਜਿਹੜੀ ਸੈਂਟਰ ਦੀ ਸਰਕਾਰ ਆ, ਉਹਨਾਂ ਨੇ ਰਲ ਕੇ। ਸੋ ਸਾਡਾ ਫਰਜ਼ ਬਣਦਾ ਕਿ 2020 ਦੇ ਅੰਦੋਲਨ ਦੇ ਵਿੱਚ ਵੀ ਉਸ ਨੌਜਵਾਨ ਨੇ ਉਸ ਮੋਰਚੇ ਦਾ ਡਟ ਕੇ ਸਾਥ ਦਿੱਤਾ, ਲਗਾਤਾਰ ਪਹਿਰਾ ਦਿੱਤਾ। ਐਸ ਮੋਰਚੇ ਸ਼ੰਭੂ ਤੇ ਖਨੌਰੀ ਵੀ ਲਗਾਤਾਰ ਉਹ ਨੌਜਵਾਨ ਡਟਿਆ ਰਿਹਾ, ਲੋਕਾਂ 'ਚ ਜੋਸ਼ ਭਰਦਾ ਰਿਹਾ, ਲਾਮਬੰਦ ਕਰਦਾ ਰਿਹਾ। ਸੋ ਆਓ ਆਪਾਂ 17 ਤਰੀਕ ਨੂੰ ਅੰਬਾਲੇ ਵੱਲ ਚਾਲੇ ਪਾਉਣੇ ਆ। 9 ਵਜੇ ਆਪਾਂ ਮਸਤੂਆਣਾ ਸਾਹਿਬ ਇਕੱਠੇ ਹੋਣਾ ਹੈ, ਉੱਥੋਂ ਕਾਫਲੇ ਦੇ ਰੂਪ 'ਚ ਆਪਾਂ ਚੱਲਣਾ ਹੈ। ਸੋ ਵੱਧ ਤੋਂ ਵੱਧ ਤੁਹਾਨੂੰ ਨੌਜਵਾਨਾਂ ਨੂੰ ਅਪੀਲ ਹੈ ਕਿ ਸਾਨੂੰ ਅੱਜ ਉਸ ਨੌਜਵਾਨ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਕਿ ਨਹੀਂ ਤਾਂ ਹੋਰ ਨਵੇਂ ਤੋਂ ਨਵੇਂ ਪਰਚੇ ਉਹਦੇ ਪਾ ਕੇ ਤੇ ਉਹਨੂੰ ਲਗਾਤਾਰ ਹੋਰ ਲੰਮਾ ਸਮਾਂ ਜੇਲ੍ਹਾਂ 'ਚ ਡੱਕਿਆ ਜਾ ਸਕਦਾ, ਉਸ ਨੌਜਵਾਨ ਦੇ ਉੱਤੇ ਤਸ਼ੱਦਦ ਢਾਇਆ ਜਾ ਸਕਦਾ। ਸੋ ਆਓ 17 ਤਰੀਕ 9:15 ਵਜੇ ਮਸਤੂਆਣਾ ਸਾਹਿਬ ਇਕੱਠੇ ਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।